ਜੀ ਜਿਹੜਾ ਅਸੀਂ ਬਚਨ ਕਰਾਂਗੇ ਤੁਸੀਂ ਦੇਖੀ ਜਾਇਓ। ਗੁਰੂ ਗੋਬਿੰਦ ਸਿੰਘ ਨੇ ਸਟੇਜ ਤੇ ਚੜ੍ਹ ਕੇ ਬਹੁਤ ਸੋਹਣੇ ਬਸਤਰ ਅੱਸੀ ਹਜ਼ਾਰ ਦੇ ਵਿੱਚੋਂ ਕਹਿੰਦਾ ਅੱਜ ਪੰਜ ਸਿੰਘ ਲੈਣੇ ਆ, ਮੈਂ ਪੰਜ ਸਿਰ ਲੈਣੇ ਆ, ਆਓ ਜਿਨ੍ਹਾਂ ਨੇ ਮਾਈ ਦੇ ਲਾਲ ਆਓ, ਅੱਜ ਮੈਂ ਪੰਜ ਸਿਰ ਲੈਣੇ ਆ। ਪੰਜ ਜਾਤਾਂ ਦੇ ਲੋਕ ਉੱਠੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਦਾ ਅਵਤਾਰ ਦਿਹਾੜਾ ਪਟਨਾ ਸਾਹਿਬ ਦੇ ਬਾਲੀ ਦਾ। ਇੱਕ ਵਾਰੀ ਰਾਣੀ ਮੈਣੀ ਨੂੰ ਉੱਥੇ ਸੁਣਦੇ ਹੋ ਤੁਸੀਂ, ਆ ਪੁਰਾਣੀ ਸੰਗਤ ਸੁਣ ਰਹੀ ਹੈ, ਇਹਨਾਂ ਵੀ ਸੁਣਾਉਣਾ ਚਾਹੀਦਾ। ਰਾਣੀ ਮੈਣੀ ਦੇ ਉਸ ਸਮੇਂ ਪਟਨੇ ਦੇ ਵਿੱਚ ਰਾਜੇ ਸੀ, ਪੁੱਤਰ ਹੈ ਨਹੀਂ ਝੋਲੀ ਦੇ ਵਿੱਚ। ਉਹਨੂੰ ਵਿਚਾਰ ਆਈ ਵੀ ਜੇ ਆਪਣੇ ਘਰੇ ਪੁੱਤਰ ਹੋਵੇ ਤਾਂ ਗੋਬਿੰਦ ਰਾਏ ਵਰਗਾ ਹੋਵੇ, ਸੋਹਣਾ ਸੁਨੱਖਾ ਰੱਬੀ ਨੂਰ। ਦੇਵਤੇ ਫੁੱਲ ਵਰਸਾਉਂਦੇ ਸੀ ਜਦੋਂ ਸਤਿਗੁਰ ਤੁਰਦੇ ਸੀ, ਜਦੋਂ ਦਰਸ਼ਨ ਕਰਦੇ ਸੀ ਉਦੋਂ ਨਿਹਾਲ ਹੁੰਦੀਆਂ ਸੀ ਸੰਗਤਾਂ। ਰਾਣੀ ਮੈਣੀ ਨੂੰ ਵਿਚਾਰ ਹੋਇਆ ਵੀ ਮੇਰੇ ਪੁੱਤਰ ਹੋਵੇ ਤਾਂ ਗੋਬਿੰਦ ਰਾਏ ਵਰਗਾ ਹੋਵੇ। ਪਾਤਸ਼ਾਹ ਨੂੰ ਤਰਾਨਾ ਵੱਜ ਗਿਆ ਰਾਣੀ ਦਾ, ਤੇ ਇਹੋ ਜਿਹੇ ਸਾਥੀਆਂ ਨਾਲ ਜੇ ਬੈਠੇ ਖੇਡਦੇ ਖੇਡਦੇ ਰਾਣੀ ਦੇ ਘਰੇ ਚਲੇ ਗਏ। ਰਾਣੀ ਨੂੰ ਕਹਿੰਦੇ, ਮਾਤਾ ਤੂੰ ਪੁੱਤਰ ਦੀ ਦਾਤ ਮੰਗੀ ਆ ਵੀ ਗੋਬਿੰਦ ਰਾਏ ਵਰਗਾ ਹੋਵੇ, ਪੁੱਤ ਦਾ ਗੋਬਿੰਦ ਰਾਏ ਵਰਗਾ ਮੈਂ ਹੀ ਆ ਤੇਰਾ। ਅੱਜ ਤੋਂ ਜਦੋਂ ਵੀ ਤੂੰ ਮੈਨੂੰ ਯਾਦ ਕਰੇਂਗੀ ਮੈਂ ਹਾਜ਼ਰ ਹੋਇਆ ਕਰੂੰਗਾ। ਰਾਣੀ ਮੈਣੀ ਦੇ ਘਰੋਂ ਚਲੋ ਆਪਾਂ ਛੇਤੀ ਮੁਕਾਉਂਦੇ ਹਾਂ, ਛੋਲਿਆਂ ਦਾ ਪ੍ਰਸ਼ਾਦ ਧਰਿਆ ਵਾ ਸੀ, ਆਪਦੇ ਸਾਥੀਆਂ ਨੂੰ ਖਵਾਇਆ, ਆਪ ਖਾਧਾ। ਤੇ ਅੱਜ ਵੀ ਜਿਹੜੇ ਪਟਨਾ ਸਾਹਿਬ ਜਾਂਦੇ ਆ, ਉਹਨਾਂ ਰਾਣੀ ਦੇ ਮਹਿਲਾਂ 'ਚ ਗੁਰੂ ਘਰ ਆ ਜਿਹੜਾ, ਉੱਥੇ ਭਾਈ ਘੁੰਗਣੀਆਂ ਦਾ ਪ੍ਰਸ਼ਾਦ ਮਿਲਦਾ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵੀ ਆਪ ਭਾਗਾਂ ਵਾਲੇ ਆ ਜਿਨ੍ਹਾਂ ਨੇ ਆਪਦੀ ਕਿਰਤ ਕਮਾਈ ਚੋਂ ਇਕੱਤਰ ਹੋ ਕੇ ਗੁਰੂ ਗੋਬਿੰਦ ਸਿੰਘ ਸਾਹਿਬੇ ਕਮਾਲ ਦਾ ਅਵਤਾਰ ਦਿਹਾੜਾ ਮਨਾ ਰਹੇ ਹੋ ਤੇ ਇਕੱਤਰ ਹੋ ਕੇ ਪੜਾਅ ਲਾਇਆ ਸਾਂਝਾ। ਇਹਦੇ ਤੇ ਗੁਰੂ ਸਾਹਿਬ ਇੰਨੇ ਫੁੱਲ ਵਰਸਾਉਂਦੇ ਆ, ਆਪਣੀ ਅੱਖ ਹੈ ਨਹੀਂ। ਬੁੱਲੇ ਸ਼ਾਹ ਕਹਿੰਦਾ, ਸਾਈਆਂ ਸਾਂ ਤੋਂ ਵੱਖ ਨਹੀਂ ਤਾਂ ਤੁਹਾਡੀ ਵੇਖਣ ਵਾਲੀ ਅੱਖ ਨਹੀਂ, ਤਾਈਆਂ ਰੁਕ ਰੁਕ ਜੀਭਾਂ ਕਹਿੰਦੀ ਆ, ਨਾਲੇ ਜਾਨ ਜਦਾਈਆਂ ਸਹਿੰਦੀ ਆ, ਆਪਣੀ ਅੱਖ ਹੈ ਨਹੀਂ ਦੇਖਣ ਵਾਲੀ। ਹੋ ਬਾਜਾਂ ਵਾਲਿਆ ਤੇਰੇ ਸਕੂਲ ਅੰਦਰ, ਬਾਜਾਂ ਵਾਲਿਆ ਤੇਰੇ ਸਕੂਲ ਅੰਦਰ, ਮੈਂ ਸੁਣਿਆ ਲੱਗਦੀ ਫੀਸ ਕੋਈ ਨਾ, ਸੋਭਾ ਸੁਣ ਕੇ ਹੋ ਗਿਆ ਮੈਂ ਦਾਖਲ, ਤੇ ਦੇਣੇ ਪੈਂਦੇ ਦਸਾਂ ਤੇ ਵੀਸ ਕੋਈ ਨਾ। ਜਦੋਂ ਵੇਖਿਆ ਵਿੱਚ ਜਮਾਤ ਜਾ ਕੇ, ਪੜਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ।
ਬਾਜਾਂ ਵਾਲਿਆ ਤੇਰੀਆਂ ਤੂੰ ਜਾਣੇ, ਹੋਰ ਕਰ ਸਕਦਾ ਤੇਰੀ ਰੀਸ ਕੋਈ ਨਾ। ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਤੇ ਅੱਜ ਫੇਰ ਉਹ ਪਏ ਲਲਕਾਰਦੇ ਨੇ। ਬਾਜਾਂ ਵਾਲਿਆ ਆਵਾਜ਼ ਨੂੰ ਭੇਜ ਮੁੜ ਕੇ, ਤੇ ਤਿੱਤਰ ਫੇਰ ਅਡਾਰੀਆਂ ਮਾਰਦੇ ਨੇ। ਬਹੁ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ, ਬਹੁ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ। ਬਹੁ ਬਹੁ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹੋ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ।
ਦਰਸ਼ਨ ਦੇਖ ਤੇਰਾ, ਦਰਸ਼ਨ ਦੇਖ ਜੀਵਾਂ।